ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, My life channel ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਹਾਂ ਕਿ ਸਾਰੇ ਹੀ ਵਾਹਿਗੁਰੂ ਦੀ ਕਿਰਪਾ ਨਾਲ ਠੀਕ ਠਾਕ ਹੋਵੋਗੇ। ਅੱਜ ਆਪਾਂ ਸਵਿਚ ਬੋਰਡ ਦੀ ਸਫਾਈ ਕਰ ਰਹੇ ਸੀਗੇ ਤੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹਾਂ। ਇਹ ਵੀਡੀਓ ਬਹੁਤ ਹੀ ਫਾਇਦੇਮੰਦ ਹੋਣ ਵਾਲੀ ਹੈ, ਕਿਉਂਕਿ ਈਜੀ ਜਿਹੇ ਤਰੀਕੇ ਨਾਲ ਆਪਾਂ ਸਵਿਚ ਬੋਰਡ ਦੀ ਸਫਾਈ ਕਰਾਂਗੇ। ਜਿਸ ਤਰ੍ਹਾਂ ਕਿ ਇੱਥੇ ਇਹ ਵਾਲੇ ਪੁਰਾਣੇ ਨੇ ਸਵਿੱਚਾਂ, ਤੁਹਾਨੂੰ ਫਿਰ ਵੀ ਸਾਫ਼ ਕਰਕੇ ਦਿਖਾਉਣੇ ਆ ਵੀ ਕਿੰਨੀ ਇਹ ਸਾਫ਼ ਹੋ ਜਾਣਗੀਆਂ। ਜੇਕਰ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਇਹਦੇ ਲਈ ਆਪਾਂ ਨੇ ਲਈ ਆ ਈਜੀ, ਤੁਸੀਂ ਇੱਥੇ ਪੌਚ ਵਾਲਾ ਈਜੀ ਵੀ ਲੈ ਸਕਦੇ ਹੋ। ਇੱਥੇ ਆਪਾਂ ਸੂਤੀ ਕੱਪੜਾ ਕੋਈ ਪੁਰਾਣਾ ਜਾਂ ਆਪਣੇ ਸੌਕਸ ਵਗੈਰਾ ਹੁੰਦੇ ਜੋ ਪੁਰਾਣੇ ਬੇਕਾਰ, ਉਸ ਦਾ ਆਪਾਂ ਯੂਜ਼ ਕਰ ਸਕਦੇ ਹਾਂ। ਆਪਾਂ ਨੇ ਥੋੜ੍ਹੀ ਜਿਹੀ ਈਜੀ ਨੂੰ ਕੱਪੜੇ ਦੇ ਉੱਤੇ ਲਾ ਕੇ ਆਪਾਂ ਸਵਿਚ ਬੋਰਡ ਦੇ ਉੱਪਰ ਲਾਵਾਂਗੇ। ਇੱਥੇ ਆਪਾਂ ਨਾ ਕੋਈ ਪਾਣੀ ਦੀ ਜ਼ਰੂਰਤ, ਆਪਣਾ ਮਿੰਟਾਂ ਦੇ ਵਿੱਚ ਜਿਹੜਾ ਸਵਿਚ ਬੋਰਡ ਆ ਬਹੁਤ ਹੀ ਸਾਫ਼ ਹੋ ਜਾਊਗਾ, ਕਿਉਂਕਿ ਦਿਵਾਲੀ ਦੇ ਕੰਮਾਂ ਦੇ ਵਿੱਚ ਬਹੁਤ ਆਪਾਂ ਨੂੰ ਸਫਾਈ ਕਰਨੀ ਪੈਂਦੀ ਆ। ਅਤੇ ਆਪਾਂ ਬਹੁਤ ਹੀ ਵਧੀਆ ਵੀਡੀਓ ਲੈ ਕੇ ਆਏ ਆ ਵੀ ਜਿਹਦੇ ਵਿੱਚ ਆਪਾਂ ਈਜੀ ਜਿਹੇ ਤਰੀਕੇ ਦੇ ਨਾਲ ਆਪਣਾ ਜਿਹੜਾ ਗੰਦਾ ਤੋਂ ਗੰਦਾ, ਪੁਰਾਣੇ ਤੋਂ ਪੁਰਾਣਾ ਸਵਿਚ ਬੋਰਡ ਆ, ਤੁਸੀਂ ਦੇਖ ਸਕਦੇ ਹੋ ਮਿੰਟਾਂ ਦੇ ਵਿੱਚ ਸਾਫ਼ ਹੋ ਜਾਊ ਬਿਨਾਂ ਕਿਸੇ ਖਾਸ ਮਿਹਨਤ ਤੋਂ। ਲਓ ਜੀ, ਆਪਾਂ ਨੇ ਇਸ ਤਰੀਕੇ ਨਾਲ ਬਸ ਈਜੀ ਲਾ ਕੇ ਕੱਪੜੇ ਦੇ ਉੱਪਰ ਇਹਨੂੰ ਚੰਗੀ ਤਰ੍ਹਾਂ ਆਪਾਂ ਰਗੜ ਦੇਣਾ ਉੱਪਰ ਤੋਂ ਨੀਚੇ ਸਾਰੇ। ਇਹਦੇ ਵਿੱਚ ਦੋ ਤਰ੍ਹਾਂ ਦੀਆਂ ਸੁੱਚਾਂ ਨੇ, ਕੁਛ ਪੁਰਾਣੀਆਂ ਨੇ ਤਾਂ ਉਹਨਾਂ ਦਾ ਕਲਰ ਥੋੜ੍ਹਾ ਚੇਂਜ ਆ, ਪਰ ਤੁਹਾਨੂੰ ਦਿਖਾਵਾਂਗੇ ਆਪਾਂ ਵਧੀਆ ਤਰੀਕੇ ਦੇ ਨਾਲ ਸਾਫ਼ ਕਰਕੇ। ਵੀਡੀਓ ਤੋਂ ਚੰਗੀ ਲੱਗਦੀ ਹੁੰਦੀ ਹੈ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਲਓ ਜੀ, ਆਪਾਂ ਐਵੇਂ ਹੀ ਸਾਰੇ ਲਾ ਦੇਵਾਂਗੇ। ਆਪਣੇ ਜਿਹੜਾ ਸਵਿਚ ਬੋਰਡ ਆ ਬਹੁਤ ਹੀ ਸਾਫ਼ ਹੋ ਜਾਊਗਾ। ਅਤੇ ਜਿਹੜੇ ਆਪਣੇ ਬਰੀਕ ਜਿਵੇਂ ਕਿ ਪਿੱਛੇ ਸਾਈਡਾਂ ਨੇ, ਇੱਥੇ ਆਪਾਂ ਇਹਦੀ ਸਫਾਈ ਦੇ ਲਈ ਕੋਈ ਬਰੱਸ਼ ਲੈ ਸਕਦੇ ਹਾਂ, ਜਿਵੇਂ ਕਿ ਆਪਣਾ ਕੋਈ ਟੂਥ ਬਰੱਸ਼ ਹੁੰਦਾ, ਇਹਨੂੰ ਆਪਾਂ ਉਹਦੇ ਨਾਲ ਸਾਫ਼ ਕਰਕੇ ਦਿਖਾਉਂਦੇ ਹਾਂ ਤੁਹਾਨੂੰ। ਇੱਥੇ ਆਪਣਾ ਕੋਈ ਵੀ ਡਰ ਨਹੀਂ ਰਹਿੰਦਾ ਕੋਈ ਕਰੰਟ ਵਗੈਰਾ ਲੱਗਣ ਦਾ, ਬਹੁਤ ਹੀ ਵਧੀਆ ਆਪਣੀ ਸਫਾਈ ਹੋ ਜੂਗੀ ਸਵਿਚ ਬੋਰਡ ਦੀ। ਲਓ ਜੀ, ਆਪਾਂ ਬਰੱਸ਼ ਨੂੰ ਥੋੜ੍ਹਾ ਜਿਹਾ ਹਲਕਾ ਗਿੱਲਾ ਜਿਹਾ ਕਰ ਲਿਆ ਸੀਗਾ ਅਤੇ ਇਹਦੇ ਨਾਲ ਆਪਾਂ ਵਿੱਚ ਥੋੜ੍ਹੇ ਜਿਹੇ ਇਹਦੇ ਜਿਹੜੀਆਂ ਜਗ੍ਹਾ ਘੱਟ ਹੁੰਦੀ ਆ, ਇਹਦੇ ਵਿੱਚ ਆਪਾਂ ਚੰਗੀ ਤਰ੍ਹਾਂ ਇਹਨੂੰ ਬਰੱਸ਼ ਨਾਲ ਸਾਫ਼ ਕਰ ਲਵਾਂਗੇ। ਅਜਿਹੇ ਟਰਿੱਕਾਂ ਦੇ ਨਾਲ ਜਿਹੜਾ ਆਪਣਾ ਘੰਟਿਆਂ ਦਾ ਕੰਮ ਆ ਉਹ ਮਿੰਟਾਂ 'ਚ ਹੋ ਜਾਂਦਾ। ਲਓ ਜੀ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਆਪਣਾ ਸਵਿਚ ਬੋਰਡ ਜਿਹੜਾ ਸਾਫ਼ ਹੋ ਜਾਊਗਾ ਬਿਨਾਂ ਕਿਸੇ ਸਖਤ ਮਿਹਨਤ ਤੋਂ। ਲਓ ਜੀ, ਹੁਣ ਆਪਣਾ ਬਰੱਸ਼ ਦੇ ਨਾਲ ਸਫਾਈ ਕਰਨ ਤੋਂ ਬਾਅਦ ਹੁਣ ਆਪਾਂ ਇੱਥੇ ਸੁੱਕਾ ਕੱਪੜਾ ਲੈ ਲੈਣਾ, ਉਹਦੇ ਨਾਲ ਆਪਾਂ ਚੰਗੀ ਤਰ੍ਹਾਂ ਇਹਨੂੰ ਸਾਫ਼ ਕਰ ਦੇਵਾਂਗੇ। ਬਹੁਤ ਹੀ ਕਮਾਲ ਦੀ ਸਫਾਈ ਹੋਊਗੀ ਆਪਣੀ ਈਜੀ ਦੇ ਨਾਲ, ਈਜੀ ਤਰੀਕੇ ਦੇ ਨਾਲ।
ਲਓ ਜੀ, ਆਪਣਾ ਸਵਿਚ ਬੋਰਡ ਸਾਫ਼ ਹੋ ਗਿਆ। ਉਮੀਦ ਕਰਦੀ ਹਾਂ ਕਿ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਗੀ। ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਮਿਲਾਂਗੇ ਇੱਕ ਹੋਰ ਵੀਡੀਓ ਦੇ ਵਿੱਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।